ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਅਗਲੇ ਅਠਤਾਲੀ ਘੰਟਿਆਂ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਦਿਨ ਭਰ ਮੌਸਮ ਕਿੱਦਾਂ ਦਾ ਰਿਹਾ ਤੇ ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਡੇ ਨਾਲ ਜਿਹੜੀ ਆ ਸਾਂਝੀ ਕਰਾਂਗੇ। ਸੋ ਇਸ ਵੇਲੇ ਦੀਆਂ ਲਾਈਵ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲਗਭਗ ਪੌਣੇ ਕੁ ਛੇ ਵਜਣ ਜਾ ਰਹੇ ਆ। ਤੀਹ ਜੂਨ ਦਾ ਅੱਜ ਦਿਨ ਜਿਹੜਾ ਜੂਨ ਮਹੀਨੇ ਦਾ ਅਖੀਰਲਾ ਦਿਨ ਹੈ। monsoon ਨੇ ਰਫ਼ਤਾਰ ਫੜੀ ਹੋਈ ਹੈ, ਸਰਗਰਮੀ ਫੜੀ ਹੋਈ ਹੈ। ਅੱਜ ਸਵੇਰ ਵੇਲੇ ਵੀ ਤੜਕੇ ਸਵੇਰ ਤੋਂ ਜਿਹੜੇ ਪੰਜਾਬ ਦੇ ਵਿੱਚ ਮੀਂਹ ਲੱਗੇ ਨੇ, ਮਾਲਵੇ ਦੇ ਕੁਝ ਖੇਤਰਾਂ ਦੇ ਵਿੱਚ, ਦੁਆਬਾ ਪੁਆਧ ਦੇ ਖੇਤਰਾਂ ਦੇ ਵਿੱਚ। ਸੋ ਜੇਕਰ ਦਿਨ ਦੀ ਆਪਾਂ ਗੱਲ ਕਰਦੇ ਹਾਂ, ਅੱਜ ਦਿਨ ਮੌਸਮ ਜਿਹੜਾ ਸ਼ਾਂਤ ਜਿਹਾ ਬਣਿਆ ਹੋਇਆ, ਹਾਲਾਂਕਿ ਧੁੱਪ ਤੇ ਗਰਮੀ ਤੋਂ ਰਾਹਤ ਹੈ, ਪਰ ਕੁਝ ਖੇਤਰਾਂ ਦੇ ਵਿੱਚ ਹੁਮਸ ਬਣੀ ਹੋਈ ਹੈ। ਪਰ ਬਹੁਤੇ ਖੇਤਰਾਂ ਦੇ ਵਿੱਚ ਅੱਜ ਮੀਂਹ ਦਰਜ ਨਹੀਂ ਹੋਏ ਦਿਨ ਦੇ ਵਿੱਚ। ਅਤੇ ਇਸ ਵੇਲੇ ਵੀ ਲਗਭਗ ਬਹੁਤੇ ਭਾਗਾਂ ਦੇ ਵਿੱਚ ਤੁਸੀਂ ਦੇਖ ਸਕਦੇ ਹਾਂ ਕਿ ਠੀਕ ਠਾਕ ਬਣਿਆ ਹੋਇਆ ਮੌਸਮ, ਸ਼ਾਂਤ ਜਿਹਾ ਮੌਸਮ ਇਸ ਵੇਲੇ ਬਣਿਆ ਹੋਇਆ। ਹਾਲਾਂਕਿ ਬਠਿੰਡੇ ਦੇ ਲਾਗੇ ਕੁਝ ਖੇਤਰਾਂ ਦੇ ਵਿੱਚ ਹਲਕੀ ਟੁੱਟਵੀਂ ਬੱਦਲਵਾਈ ਬਣਨੀ ਸ਼ੁਰੂ ਹੋਈ ਹੈ। ਅਤੇ ਦੂਜੇ ਪਾਸੇ ਹਰਿਆਣੇ 'ਤੇ ਜੇਕਰ ਗੱਲ ਕਰਦੇ ਹਾਂ, ਹਿਸਾਰ, ਜੀਂਦ, ਰੋਹਤਕ, ਭਿਵਾਨੀ, ਇਹਨਾਂ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਹਲਕੇ ਤੇਜ਼ ਛਰਾਟੇ ਦਰਜ ਹੋ ਰਹੇ ਨੇ ਇਸ ਵੇਲੇ। ਬੀਤੇ ਘੰਟੇ ਡੇਢ ਘੰਟੇ ਤੋਂ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਜਾਰੀ ਨੇ ਜੀ। ਆਉਂਦੇ ਜਿਹੜੇ ਅਠਤਾਲੀ ਘੰਟੇ ਨੇ, ਭਾਵੇਂ ਅੱਜ ਰਾਤ ਦੀ ਆਪਾਂ ਗੱਲ ਕਰ ਰਹੇ ਹਾਂ ਜਾਂ ਫਿਰ ਅਗਲੇ ਜਿਹੜੇ ਚੌਵੀ ਘੰਟੇ, ਉਸ ਤੋਂ ਵੀ ਅਗਲੇ ਚੌਵੀ ਘੰਟੇ, ਯਾਨੀ ਕਿ ਇੱਕ ਜੁਲਾਈ ਅਤੇ ਦੋ ਜੁਲਾਈ ਤੱਕ ਪੰਜਾਬ, ਹਰਿਆਣਾ, ਹਿਮਾਚਲ ਅਤੇ ਉੱਤਰਾਖੰਡ, ਇਹਨਾਂ ਖੇਤਰਾਂ ਦੇ ਵਿੱਚ ਜੰਮ ਕੇ ਵੀ ਮੀਂਹ ਵਰਨ ਦੇ ਆਸਾਰ ਨੇ। ਉੱਤਰਾਖੰਡ, ਹਿਮਾਚਲ ਦੇ ਵਿੱਚ ਜਿਹੜੀਆਂ ਲਗਾਤਾਰ land slide ਦੀਆਂ ਘਟਨਾਵਾਂ ਜਾਂ ਫਿਰ ਕਹਿ ਲਈਏ ਬੱਦਲ ਫਟਣ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਉੱਥੇ ਜਾਨੀ ਅਤੇ ਮਾਲੀ ਨੁਕਸਾਨ ਵੀ ਹੋ ਰਿਹਾ। ਅਤੇ ਪੰਜਾਬ, ਹਰਿਆਣਾ, ਰਾਜਸਥਾਨ, ਚੰਡੀਗੜ੍ਹ, ਇਹਨਾਂ ਖੇਤਰਾਂ ਦੇ ਵਿੱਚ, ਰਾਜਸਥਾਨ ਅਤੇ ਹਾਲਾਂਕਿ ਬਹੁਤੇ ਭਾਗਾਂ ਦੇ ਵਿੱਚ ਨਹੀਂ, ਉੱਤਰੀ ਭਾਗਾਂ ਦੇ ਵਿੱਚ ਅਤੇ ਹਰਿਆਣੇ ਦੇ ਸਾਰੇ ਭਾਗਾਂ ਦੇ ਵਿੱਚ, ਯੂਪੀ ਦੇ ਪੱਛਮੀ ਭਾਗਾਂ ਦੇ ਵਿੱਚ, ਪੰਜਾਬ ਅਤੇ ਹਰਿਆਣਾ ਅਤੇ ਚੰਡੀਗੜ੍ਹ ਦੇ ਖੇਤਰਾਂ ਦੇ ਵਿੱਚ ਜਿਹੜੇ ਆ ਭਾਰੀ ਮੀਂਹ ਹਜੇ ਵੀ ਲੱਗਣ ਦੇ ਆਸਾਰ ਨੇ ਅਗਲੇ ਚੌਵੀ ਜਾਂ ਕਹਿ ਲਈਏ ਅਗਲੇ ਛੱਤੀ ਘੰਟਿਆਂ ਦੇ ਦਰਮਿਆਨ। ਸੋ ਜ਼ਿਆਦਾਤਰ ਜਿਹੜੇ ਚਾਂਸ ਹੈਗੇ ਆ ਉਹ ਦੁਆਬਾ, ਮਾਝਾ ਅਤੇ ਪੁਆਧ ਖੇਤਰ ਅਤੇ ਮਾਲਵੇ ਦੇ ਕੇਂਦਰੀ ਮਾਲਵੇ ਤੋਂ ਚੜ੍ਹਦੇ ਵੱਲ ਦੇ ਜ਼ਿਲ੍ਹੇ ਅਤੇ ਪੱਛਮੀ ਮਾਲਵੇ ਦੇ ਵਿੱਚ ਵੀ ਕੁਝ ਖੇਤਰਾਂ ਦੇ ਵਿੱਚ ਤਕੜੇ ਮੀਂਹ ਦੇ ਆਸਾਰ ਨੇ। ਅਤੇ ਇਸ ਤੋਂ ਇਲਾਵਾ ਹਰਿਆਣੇ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ, ਪੱਛਮੀ ਯੂਪੀ ਦੇ ਵਿੱਚ ਤਕੜੇ ਮੀਂਹਾਂ ਦੇ ਜਿਹੜੇ ਆਸਾਰ ਨੇ ਹਾਲੇ ਬਣੇ ਹੋਏ ਨੇ। ਸੋ ਆਉਂਦੇ ਦਿਨਾਂ ਦੇ ਲਈ ਮੌਸਮ ਵਿਭਾਗ ਨੇ ਚੇਤਾਵਨੀ ਜਾਰੀ ਕੀਤੀ ਹੋਈ ਹੈ। monsoon ਪੂਰੀ ਤਰ੍ਹਾਂ ਐਕਟੀਵੇਟ ਹੈ। ਬੱਦਲ ਗਰਜ ਲਿਸ਼ਕ ਵਾਲੇ ਲਗਾਤਾਰ ਬਣਨੇ ਸ਼ੁਰੂ ਹੋਣਗੇ। ਅੱਜ ਰਾਤ ਨੂੰ ਵੀ ਮੀਂਹ ਦੇ ਜਿਹੜੇ ਚਾਂਸ ਨੇ, ਯਾਨੀ ਕਿ ਕੱਲ੍ਹ ਤੜਕੇ ਸਵੇਰੇ ਅੱਧੀ ਰਾਤ ਤੋਂ ਬਾਅਦ ਬੱਦਲ ਬਣ ਸਕਦਾ ਗਰਜ ਲਿਸ਼ਕ ਵਾਲਾ, ਅਤੇ ਕੱਲ੍ਹ ਦਿਨ ਦੇ ਵਿੱਚ ਵੀ ਬੱਦਲ ਬਣਨ ਦੇ ਆਸਾਰ ਹੋਣਗੇ। ਅਤੇ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਹਾਲੇ ਇੱਕ ਝੱਟ ਹੋਰ ਲੱਗੇਗੀ। ਕੁਛ ਖੇਤਰਾਂ ਦੇ ਵਿੱਚ ਭਾਰੀ ਮੀਂਹ ਲੱਗ ਸਕਦੇ ਨੇ ਦੋ ਚਾਰ ਜ਼ਿਲ੍ਹਿਆਂ ਦੇ ਵਿੱਚ, ਅਤੇ ਜ਼ਿਆਦਾਤਰ ਭਾਗਾਂ ਦੇ ਵਿੱਚ ਹਲਕੇ ਦਰਮਿਆਨੇ ਮੀਂਹ ਜਿਹੜੇ ਆ ਲੱਗਦੇ ਦੇਖੇ ਜਾਣਗੇ ਅਗਲੇ ਛੱਤੀ ਜਾਂ ਅਗਲੇ ਅਗਲੇ ਚੌਵੀ ਘੰਟਿਆਂ ਦੇ ਵਿੱਚ। ਸੋ ਅਗਲੇ ਅਠਤਾਲੀ ਘੰਟਿਆਂ ਦੇ ਲਈ ਪੰਜਾਬ ਦੇ ਵਿੱਚ ਵੱਡੇ ਮੀਂਹ ਦੇ ਆਸਾਰ ਨੇ, ਹਰਿਆਣਾ ਦੇ ਵਿੱਚ ਵੀ, ਚੰਡੀਗੜ੍ਹ ਦੇ ਵਿੱਚ ਵੀ। ਪਹਾੜਾਂ ਦੇ ਵਿੱਚ ਜ਼ਬਰਦਸਤ ਹਲਚਲ ਦੇ ਆਸਾਰ ਨੇ, ਉੱਥੇ ਤਗੜੇ ਮੀਂਹ, ਬੱਦਲ ਫਟਣ ਦੀਆਂ ਘਟਨਾਵਾਂ ਹਾਲੇ ਹੋਰ ਸਾਹਮਣੇ ਆ ਸਕਦੀਆਂ ਨੇ। ਧੰਨਵਾਦ, ਸ਼ੁਕਰੀਆ।